ਤੁਸੀਂ ਉਹਨਾਂ ਮਾਵਾਂ ਨੂੰ ਜਾ ਕੇ ਪੁੱਛ ਕੇ ਦੇਖੋ ਜਿਨ੍ਹਾਂ ਦੇ ਇੱਕ ਇੱਕ ਪੁੱਤ ਸੀਗੇ, ਇੱਕ ਇੱਕ ਧੀ ਸੀਗੀ, ਉਹ ਅੱਜ ਨਹੀਂ ਰਹੇ ਤੇ ਉਹਨਾਂ ਦਾ ਬੁਢਾਪੇ ਦਾ ਸਹਾਰਾ ਸੀਗਾ ਜਿਹੜਾ ਇਹ ਨਸ਼ੇ ਨੇ ਖਾ ਲਿਆ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਰੌਲਾ ਪਾਉਂਦੀ ਸੀ ਕਿ ਮਾਨ ਸਰਕਾਰ ਨਸ਼ਿਆਂ ਦੇ ਵਿਰੁੱਧ ਕੁਝ ਨਹੀਂ ਕਰਦੀ ਤੇ ਹੁਣ ਦੂਜੇ ਪਾਸੇ ਪਿੱਟਦੀ ਫਿਰਦੀ ਹੈ ਕਿ ਤੁਸੀਂ ਮਕਾਨ ਕਿਉਂ ਢਾਹ ਰਹੇ ਹੋ ਜੀ, ਉਹਨਾਂ ਨੂੰ ਬੇਘਰ ਕਿਉਂ ਕਰ ਰਹੇ ਹੈ। ਵਿਰੋਧੀ ਧਿਰਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਮਾਇਆਂ ਦੇ ਪੁੱਤ ਮਰਦੇ ਸੀਗੇ, ਮਾਇਆਂ ਦੀਆਂ ਧੀਆਂ ਮਰਦੀਆਂ ਸੀਗੀਆਂ, ਬੁਢਾਪੇ ਦੇ ਸਹਾਰੇ ਲੁੱਟੇ ਜਾਂਦੇ ਸੀਗੇ, ਘਰਾਂ ਦੀਆਂ ਕੰਧਾਂ ਤੋਂ ਉੱਚੀਆਂ ਸ਼ਮਸ਼ਾਨ ਘਾਟ ਦੀਆਂ ਅੱਗਾਂ ਹੋ ਗਈਆਂ ਸੀਗੀਆਂ, ਸੀਵੇ ਜਲਦੇ ਸੀਗੇ, ਮੋਢੇ ਨਹੀਂ ਸੀ ਰੇਣੇ ਦੇਣ ਨੂੰ। ਕੈਪਟਨ ਸਾਹਿਬ ਨੂੰ ਕੱਫਣ ਤੇ ਲਿਖ ਕੇ ਭੇਜਿਆ ਸੀਗਾ ਕਿ ਚਿੱਟਾ ਵਿਕਦਾ ਪੰਜਾਬ ਦੇ ਵਿੱਚ। ਅੱਜ ਉਹੀ ਲੋਕ ਕਹਿੰਦੇ ਵੀ ਘਰ ਢਾਣੇ ਨਹੀਂ ਚਾਹੀਦੇ ਕਿਉਂਕਿ ਇਹਨਾਂ ਦੇ ਧੰਦੇ ਚੱਲਦੇ ਸੀਗੇ। ਉਮਰ ਕੈਦ ਹੋਣੀ ਚਾਹੀਦੀ ਹੈ ਜਿਹੜੇ ਦੂਜੇ ਬੱਚੇ ਨੂੰ ਨਸ਼ਾ ਕਰਦੇ ਆ, ਕਿਉਂਕਿ ਜੇ 302 2007 ਦੇ ਵਿੱਚ ਉਮਰ ਕੈਦ ਸਜ਼ਾ ਹੁੰਦੀ ਹੈ ਤਾਂ ਇਹਨਾਂ ਨੇ ਵੀ ਚਿੱਟੇ ਦੇ ਨਸ਼ੇ ਤੇ ਲਾ ਕੇ ਮਾਇਆਂ ਦੇ ਪੁੱਤ ਤੇ ਧੀਆਂ ਮਾਰੇ ਆ, ਇਹਨਾਂ ਨੂੰ ਵੀ ਸੇਮ ਸਜ਼ਾ ਹੋਣੀ ਚਾਹੀਦੀ।
ਪਿੰਡਾਂ ਦੇ ਵਿੱਚ ਨਸ਼ਾ ਹੈ, ਉਹਨੂੰ ਸਰਪੰਚ ਜਾਂ ਬਲਾਕ ਪ੍ਰਧਾਨ, ਕਿਉਂਕਿ ਉੱਥੇ ਦੇ ਜੰਮਪਲ ਬੱਚੇ ਹੁੰਦੇ, ਉੱਥੇ ਜੰਮਪਲ ਉਹ ਹੁੰਦੇ ਆ ਕਿ ਸਰਪੰਚ ਤੋਂ ਵੱਧ ਕਿਸੇ ਨੂੰ ਨਹੀਂ ਪਤਾ ਕਿਹੜਾ 2 ਨੰਬਰ ਦਾ ਕੰਮ ਕਰਦਾ ਹੈ। ਤੇ ਮੈਂ DSP ਸਾਹਿਬ ਨੂੰ ਕਿਹਾ ਵੀ ਤੁਹਾਡੀ ਸੋਚ ਬਿਲਕੁਲ ਸਹੀ ਹੈ। ਮੈਂ ਵੀ ਇਹ ਗੱਲ ਕਹਿਣਾ ਚਾਹੂੰਗਾ ਵੀ ਚਾਹੇ ਸਰਪੰਚ ਹੈ ਚਾਹੇ ਪ੍ਰਧਾਨ ਹੈ, ਉਹਨੂੰ ਨਿਰਪੱਖ ਹੋ ਕੇ ਅਗਰ ਪਿੰਡ ਵਿੱਚ ਕੋਈ ਬੱਚਾ ਐਸਾ ਕੰਮ ਕਰਦਾ ਹੈ ਤਾਂ ਉਹਦੀ ਜੋ ਸ਼ਿਕਾਇਤ ਹੈ, ਜਾਣਕਾਰੀ ਹੈ, ਉਹਨੂੰ ਦੇਣੀ ਚਾਹੀਦੀ ਹੈ।
ਮੀਟਿੰਗ ਹੋਈ ਹੈ ਡਿਪਟੀ ਸਾਹਿਬ ਨਾਲ, ਮੋਹਤਬਰ ਬੰਦੇ, ਸਰਪੰਚ ਪੰਚੀ ਬੁਲਾਏ ਗਏ ਸੀ। ਕਿਸ ਮੁੱਦੇ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਹੋਈ ਹੈ?
ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਹੈ, ਇਹ ਉਹਦੇ ਤਹਿਤ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਾਹਿਬਾਨ ਤੇ ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਹੋਰ ਵੀ ਆਪਣੇ ਹਲਕੇ ਦੇ, ਆਪਣੇ ਇਲਾਕੇ ਦੇ ਕਾਫੀ ਆਗੂ ਇਸ ਮੀਟਿੰਗ ਦੇ ਵਿੱਚ ਪੁੱਜੇ ਸੀ। ਤੇ ਇਸ ਮੀਟਿੰਗ ਦੇ ਵਿੱਚ ਸਾਰਿਆਂ ਮਤਲਬ ਕਿ ਪੱਖਾਂ ਨੂੰ ਲੈ ਕੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਸਰਕਾਰ ਨੇ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ, ਇਹ ਜਿਹੜੀ ਪੁਲਿਸ ਹੈ ਜਾਂ ਪ੍ਰਸ਼ਾਸਨ ਹੈ, ਇਹ ਇਕੱਲਾ ਇਹਨੂੰ ਜਿੱਤ ਨਹੀਂ ਸਕਦਾ।
ਬਿਲਕੁਲ।
ਇਹਦੇ ਵਿੱਚ ਜਿਹੜੀ ਆਮ ਲੋਕਾਂ ਦੀ ਆਪਾਂ ਨੂੰ ਸਾਥ ਚਾਹੀਦਾ ਆ, ਉਹਨਾਂ ਦੇ ਸਾਥ ਤੋਂ ਬਿਨਾਂ ਜਿਹੜਾ ਯੁੱਧ ਹੈ ਨਹੀਂ ਜਿੱਤਿਆ ਜਾਏਗਾ। ਪਰ ਅੱਜ ਜਿਵੇਂ ਲੱਕ ਤੋੜਿਆ ਹੈ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦਾ, ਤੇ ਇਹਦੀ ਜਿਹੜੀ ਪ੍ਰਸ਼ੰਸਾ ਹੈ ਉਹ ਬੱਚਾ ਬੱਚਾ ਕਰ ਰਿਹਾ ਹੈ ਕਿ ਅੱਜ ਜਿਹੜੇ ਨਸ਼ਾ ਤਸਕਰ ਨੇ ਉਹ ਆਪਣਾ ਮਤਲਬ ਕਿ ਭੱਜੇ ਫਿਰਦੇ ਨੇ ਤੇ ਉਹਨਾਂ ਨੂੰ ਕਿਤੇ ਵੀ ਲੁਕਣ ਨੂੰ ਥਾਂ ਨਹੀਂ ਮਿਲ ਰਹੀ, ਕਿਉਂਕਿ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਨਸ਼ਾ ਵੇਚਣ ਵਾਲਿਆਂ ਨੂੰ ਲੱਭ ਰਹੀ ਹੈ ਤੇ ਨਸ਼ਾ ਕਰਨ ਵਾਲਿਆਂ ਨੂੰ ਉਹਨਾਂ ਨੂੰ ਸਮਝਾ ਰਹੀ ਹੈ ਤੇ ਉਹਨਾਂ ਨੂੰ ਇੱਕ ਹਦਾਇਤ ਕਰ ਰਹੀ ਹੈ ਕਿ ਤੁਸੀਂ ਭਾਈ ਵੀ ਨਸ਼ਾ ਛੱਡੋ, ਤੁਹਾਨੂੰ ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਅਸੀਂ ਜਿੱਥੇ ਵੀ ਕਿਤੇ ਉਹਨਾਂ ਨੂੰ ਕਿਸੇ ਸੈਂਟਰ 'ਚ ਭੇਜਣਾ ਹੈ ਜਾਂ ਕਿਤੇ ਉਹਨਾਂ ਲਈ ਕੋਈ ਹੋਰ ਉਪਰਾਲਾ ਕਰਨਾ ਹੈ, ਉਹਦੇ ਲਈ ਪ੍ਰਸ਼ਾਸਨ ਤੇ ਸਰਕਾਰ ਉਹ ਤਿਆਰ ਹੈ।
ਅੱਛਾ, ਕਿਵੇਂ ਦੀ ਤੁਹਾਨੂੰ ਲੱਗਿਆ ਕਿ ਆਪਣੇ ਪਿੰਡਾਂ ਦੀ ਰਿਪੋਰਟ ਦਿੱਤੀ ਹੈ ਪੰਚਾਂ ਸਰਪੰਚਾਂ ਨੇ ਵੀ, ਤੁਸੀਂ ਵੀ ਦਿੱਤੀ ਹੈ, ਤਾਂ ਕਿਵੇਂ ਦਾ ਆਪਣੇ ਇਲਾਕਾ ਕਿਵੇਂ ਚੱਲਦਾ ਹਲਕਾ ਖਰੜ?
ਦੇਖੋ, ਬੜੀ ਪੋਜ਼ਿਟਿਵ ਰਿਪੋਰਟ ਹੈ ਜੀ ਇਹ ਵਾਲੀ, ਤੇ ਇਹਦੇ ਵਿੱਚ ਨਾ ਮੈਂ ਬੜੀ ਸਰਾਹਨਾ ਕਰਦਾ ਪੰਜਾਬ ਸਰਕਾਰ ਦੀ ਕਿ ਜਿਨ੍ਹਾਂ ਨੇ ਜਿਹੜਾ ਇਹ ਯੁੱਧ ਹੈ ਇਕੱਲਾ ਸਰਕਾਰ ਨੇ ਬਲਕਿ ਪੁਲਿਸ ਦੇ ਹਵਾਲੇ ਨਹੀਂ ਕਰਿਆ ਜੀ ਇਹ ਵਾਲਾ। ਇਹਦੇ ਵਿੱਚ ਬਲਕਿ ਪਿੰਡ ਦੇ ਲੰਬੜਦਾਰ ਤੇ ਪਿੰਡ ਦੇ ਸਰਪੰਚ, ਪਿੰਡ ਦੇ ਪੰਚ ਤੇ ਪਿੰਡ ਦੇ ਜਿਹੜੇ ਹੋਰ ਆਗੂ ਹੈਗੇ ਆ ਤੇ ਸ਼ਹਿਰਾਂ ਦੇ ਜਿਹੜੇ ਹੋਰ ਆਗੂ ਹੈਗੇ, ਉਹਨਾਂ ਤੇ ਵੀ ਜਿਹੜੇ ਹੈ ਇਹਦੇ ਬਾਰੇ ਉਹਨਾਂ ਨੂੰ ਫੋਨ ਕਾਲ ਜਾ ਰਹੇ, ਉਹਨਾਂ ਨੂੰ ਉਹਨਾਂ ਦੇ ਬਾਰ-ਬਾਰ ਪੁੱਛਿਆ ਜਾ ਰਿਹਾ ਉਹਨਾਂ ਤੇ, ਤੇ ਸਾਰੇ ਨਾਲ ਲੈ ਕੇ ਚੱਲ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ।
ਅੱਜ ਸਾਨੂੰ DSP ਸਾਹਿਬ ਦਾ ਮੈਸੇਜ ਲੱਗਿਆ ਤਾਂ ਕੋਈ 10-11 ਵਜੇ, ਤਾਂ ਉਹਨਾਂ ਨੇ ਜੋ ਬਲਾਕ ਪ੍ਰਧਾਨ ਤੇ ਸਾਰੇ ਉਹਨਾਂ ਨੇ ਬੁਲਾਏ ਤੇ ਸਾਡੀ ਜਿਹੜੀ ਉਹਨਾਂ ਨੇ ਜਿਹੜੀ ਗੱਲ ਕਿ ਬਹੁਤ ਵਧੀਆ ਗੱਲਾਂ ਸੁਣਾਈਆਂ ਸਾਨੂੰ ਉਹਨਾਂ ਨੇ, ਤੇ ਸਾਡੇ ਸੁਝਾਅ ਵੀ ਮੰਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਡਾ ਸੁਝਾਅ ਇਹ ਤਾਂ ਵੀ ਜਿਹੜਾ ਪਿੰਡਾਂ ਦੇ ਵਿੱਚ ਨਸ਼ਾ ਹੈ, ਉਹਨੂੰ ਸਰਪੰਚ ਜਾਂ ਬਲਾਕ ਪ੍ਰਧਾਨ, ਕਿਉਂਕਿ ਉੱਥੇ ਦੇ ਜੰਮਪਲ ਬੱਚੇ ਹੁੰਦੇ, ਉੱਥੇ ਦੇ ਜੰਮਪਲ ਉਹ ਹੁੰਦੇ ਆ ਕਿ ਸਰਪੰਚ ਤੋਂ ਵੱਧ ਕਿਸੇ ਨੂੰ ਨਹੀਂ ਪਤਾ ਵੀ ਕਿਹੜਾ ਬੰਦਾ ਨਸ਼ਾ ਕਰਦਾ ਹੈ, ਕਿਹੜਾ 2 ਨੰਬਰ ਦਾ ਕੰਮ ਕਰਦਾ ਹੈ।
ਹਾਂਜੀ। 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 ਬਿਲਕੁਲ।
ਤੇ ਮੈਂ DSP ਸਾਹਿਬ ਨੂੰ ਕਿਹਾ ਵੀ ਤੁਹਾਡੀ ਸੋਚ ਬਿਲਕੁਲ ਸਹੀ ਹੈ, ਵੀ ਮੈਂ ਵੀ ਇਹ ਗੱਲ ਕਹਿਣਾ ਚਾਹੂੰਗਾ ਵੀ ਚਾਹੇ ਸਰਪੰਚ ਹੈ ਚਾਹੇ ਪ੍ਰਧਾਨ ਹੈ, ਉਹਨੂੰ ਨਿਰਪੱਖ ਹੋ ਕੇ ਅਗਰ ਪਿੰਡ ਵਿੱਚ ਕੋਈ ਬੱਚਾ ਐਸਾ ਕੰਮ ਕਰਦਾ ਹੈ ਤਾਂ ਉਹਦੀ ਜੋ ਸ਼ਿਕਾਇਤ ਹੈ, ਜਾਣਕਾਰੀ ਹੈ, ਉਹਨੂੰ ਦੇਣੀ ਚਾਹੀਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਲੇਕਿਨ ਉਹਦੇ ਨਾਲ ਨਾਲ ਕਈ ਲੋਕਾਂ ਵਿੱਚ ਖਹਿਬਾਜ਼ੀਆਂ ਪਿੰਡਾਂ ਵਿੱਚ।
ਹਾਂ, ਇੱਕ ਦੂਜੇ ਨਾਮ ਦਾ।
ਹਾਂ, ਇਹ ਵੀ ਮੈਂ ਸੁਝਾਅ ਦਊਂਗਾ ਸਾਰੇ ਸਰਪੰਚਾਂ ਦੇ, ਬਲਾਕ ਪ੍ਰਧਾਨਾਂ ਨੂੰ, ਆਪਾਂ ਆਪਸੀ ਕੋਈ ਖਹਿਬਾਜ਼ੀ ਦੇ ਕਾਰਨ ਗਲਤ ਨਾਮ ਕਿਸੇ ਦਾ ਦੇ ਕੇ ਕਿਸੇ ਦਾ ਘਰ ਬਰਬਾਦ ਨਾ ਕਰੀਏ।
ਬਿਲਕੁਲ।
ਲੇਕਿਨ ਜਿਹੜਾ ਬੰਦਾ ਨਸ਼ਾ ਕਰਦਾ ਤਾਂ ਉਹਦੇ ਨਾਲ ਆਪਾਂ ਲਿਹਾਜ਼ ਨਾ ਕਰੀਏ।
ਹਾਂ।
ਪਹਿਲਾਂ ਉਹਨੂੰ ਸਮਝਾਓ, ਨਹੀਂ ਸਮਝਾਉਂਦਾ ਤਾਂ ਉਹਦੀ ਪੁਲਿਸ ਵਿੱਚ ਕੰਪਲੇਂਟ ਕਰੋ। ਤੇ ਇਹਨਾਂ ਚੀਜ਼ਾਂ ਬਾਰੇ ਸਾਡੀ ਅੱਜ ਮੀਟਿੰਗ ਹੋਈ ਹੈ ਤੇ ਬਹੁਤ ਅੱਛੇ ਸੁਝਾਅ ਜਿਹੜਾ ਉਹਨਾਂ ਨੇ ਸਾਨੂੰ ਦੱਸੇ ਹੈ ਤੇ ਮੈਂ DSP ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿੰਦਾ ਕਿ ਇਕੱਲੀ ਪੁਲਿਸ ਜਾਂ ਇਕੱਲਾ ਪ੍ਰਸ਼ਾਸਨ ਹੈ ਜਿਹੜਾ ਇਹ ਨਸ਼ਿਆਂ ਦਾ ਲੱਕ ਨਹੀਂ ਤੋੜ ਸਕਦਾ, ਕਿਉਂਕਿ ਮਾਨ ਸਾਹਿਬ ਨੇ ਯੁੱਧ ਛੇੜਿਆ ਹੋਇਆ ਇੱਕ ਪੰਜਾਬ ਦੇ ਵਿੱਚ, ਠੀਕ ਹੈ ਜੀ। ਉਹਦੇ ਤਹਿਤ ਅੱਜ ਸਾਡੀ DSP ਮੋਹਿਤ ਅਗਰਵਾਲ ਜੀ ਦੇ ਨਾਲ ਮੀਟਿੰਗ ਹੋਈ, ਪਿਛਲੇ ਟਾਈਮ ਦੇ ਵਿੱਚ ਕਰਨ ਸੰਧੂ ਜੀ ਨਾਲ, ਖਰੜ DSP ਨਾਲ ਮੀਟਿੰਗ ਹੋਈ ਸੀ। ਬਿਨਾਂ ਸਹਿਯੋਗ ਤੋਂ ਤੁਸੀਂ ਲੱਕ ਨਹੀਂ ਤੋੜ ਸਕਦੇ।
ਬਿਲਕੁਲ।
ਸਹਿਯੋਗ ਹੋਣਾ ਥੋੜਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਤੋਂ ਕਾਲੇ ਵਾਲੇ ਦੇ ਸਰਪੰਚ ਸਾਹਿਬ ਅਤੇ ਕੁਝ ਲੰਬੜਦਾਰ ਸਾਹਿਬ ਵੀ ਪਹੁੰਚੇ ਹੋਏ ਤੇ ਇੱਥੇ ਮੀਟਿੰਗ ਦੇ ਵਿੱਚ। ਉਹਨਾਂ ਨੇ ਬਹੁਤ ਵਧੀਆ ਸੁਝਾਅ ਵੀ ਦਿੱਤੇ ਹੈ, ਅਸੀਂ ਵੀ ਉਹਨਾਂ ਨੂੰ ਸੁਝਾਅ ਦਿੱਤੇ ਹੈ ਤੇ ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਨਾਲ ਆ। ਤੁਹਾਡੇ ਆਉਣ ਤੋਂ ਪਹਿਲਾਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋਣਗੇ, ਸਰਪੰਚ ਹੈ, ਉਹ ਤੁਹਾਨੂੰ ਤੁਹਾਡੇ ਤੋਂ ਪਹਿਲਾਂ ਖੜੇ ਮਿਲਣਗੇ।
ਬਿਲਕੁਲ।
ਅਸੀਂ ਤੁਹਾਡੇ ਨਾਲ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਪ੍ਰਾਪਰਟੀਆਂ ਦੀ ਬਿਲਕੁਲ ਕਰਪਟ ਹੋਣੀਆਂ ਚਾਹੀਦੀਆਂ ਏ, ਤੁਸੀਂ ਉਹਨਾਂ ਮਾਵਾਂ ਨੂੰ ਜਾ ਕੇ ਪੁੱਛ ਕੇ ਦੇਖੋ ਜਿਨ੍ਹਾਂ ਦੇ ਇੱਕ ਇੱਕ ਪੁੱਤ ਸੀਗੇ, ਇੱਕ ਇੱਕ ਧੀ ਸੀਗੀ, ਉਹ ਅੱਜ ਨਹੀਂ ਰਹੇ ਤੇ ਉਹਨਾਂ ਦਾ ਬੁਢਾਪੇ ਦਾ ਸਹਾਰਾ ਸੀਗਾ ਜਿਹੜਾ ਇਹ ਨਸ਼ੇ ਨੇ ਖਾ ਲਿਆ। ਜਿਹੜੀ ਆਪੋਜੀਸ਼ਨ ਸੀਗੀ, ਇਹ ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਰੌਲਾ ਪਾਉਂਦੀ ਸੀ ਕਿ ਮਾਨ ਸਰਕਾਰ ਨਸ਼ਿਆਂ ਦੇ ਵਿਰੁੱਧ ਕੁਝ ਨਹੀਂ ਕਰਦੀ, ਤੇ ਹੁਣ ਦੂਜੇ ਪਾਸੇ ਪਿੱਟਦੀ ਫਿਰਦੀ ਹੈ ਕਿ ਤੁਸੀਂ ਮਕਾਨ ਕਿਉਂ ਢਾਹ ਰਹੇ ਹੋ ਜੀ, ਉਹਨਾਂ ਨੂੰ ਬੇਘਰ ਕਿਉਂ ਕਰ ਰਹੇ ਹੈ। ਮੈਂ ਉਸ ਵਿਰੋਧੀ ਧਿਰਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਮਾਇਆਂ ਦੇ ਪੁੱਤ ਮਰਦੇ ਸੀਗੇ, ਮਾਇਆਂ ਦੀਆਂ ਧੀਆਂ ਮਰਦੀਆਂ ਸੀਗੀਆਂ, ਬੁਢਾਪੇ ਦੇ ਸਹਾਰੇ ਲੁੱਟੇ ਜਾਂਦੇ ਸੀਗੇ, ਘਰਾਂ ਦੀਆਂ ਕੰਧਾਂ ਤੋਂ ਉੱਚੀਆਂ ਸ਼ਮਸ਼ਾਨ ਘਾਟ ਦੀਆਂ ਅੱਗਾਂ ਹੋ ਗਈਆਂ ਸੀਗੀਆਂ, ਸੀਵੇ ਜਲਦੇ ਸੀਗੇ, ਮੋਢੇ ਨਹੀਂ ਸੀ ਰੇਣੇ ਦੇਣ ਨੂੰ। ਕੈਪਟਨ ਸਾਹਿਬ ਨੂੰ ਕੱਫਣ ਤੇ ਲਿਖ ਕੇ ਭੇਜਿਆ ਸੀਗਾ ਕਿ ਚਿੱਟਾ ਵਿਕਦਾ ਪੰਜਾਬ ਦੇ ਵਿੱਚ। ਅੱਜ ਉਹੀ ਲੋਕ ਕਹਿੰਦੇ ਵੀ ਘਰ ਢਾਣੇ ਨਹੀਂ ਚਾਹੀਦੇ ਕਿਉਂਕਿ ਇਹਨਾਂ ਦੇ ਧੰਦੇ ਚੱਲਦੇ ਸੀਗੇ ਜੀ। ਉਹ ਧੰਦੇ ਇਹਨਾਂ ਦੇ ਮਾਨ ਸਾਹਿਬ ਨੇ ਬੰਦ ਕਰਤੇ ਆ।
ਇਸ ਲਈ ਇਹ ਹੁਣ ਇਹ ਦੂਜੇ ਪਾਸੇ ਨੂੰ ਪਿੱਟਦੇ ਆ। ਬਿਲਕੁਲ ਮੈਂ ਤਾਂ ਕਹਿੰਦਾ ਵੀ ਇਹਨਾਂ ਦੀਆਂ ਕਰਪਟ ਹੋਣੀਆਂ ਚਾਹੀਦੀਆਂ ਏ ਤੇ ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ ਜਿਹੜੇ ਦੂਜੇ ਬੱਚੇ ਨੂੰ ਨਸ਼ਾ ਕਰਦੇ ਆ, ਕਿਉਂਕਿ ਜੇ 302 2007 ਦੇ ਵਿੱਚ ਉਮਰ ਕੈਦ ਸਜ਼ਾ ਹੁੰਦੀ ਹੈ ਤਾਂ ਇਹਨਾਂ ਨੇ ਵੀ ਚਿੱਟੇ ਤੇ ਨਸ਼ੇ ਤੇ ਲਾ ਕੇ ਮਾਇਆਂ ਦੇ ਪੁੱਤ ਤੇ ਧੀਆਂ ਮਾਰੇ ਆ, ਇਹਨਾਂ ਨੂੰ ਵੀ ਸੇਮ ਸਜ਼ਾ ਹੋਣੀ ਚਾਹੀਦੀ ਹੈ ਜੀ।
ਤੁਸੀਂ ਵੈਸੇ ਇਲਾਕੇ ਦੇ ਵਿੱਚ ਘੁੰਮਦੇ ਰਹਿੰਦੇ ਆ ਤੇ ਨਾ ਸਿਰਫ ਹਲਕਾ ਖਰੜ ਬਲਕਿ ਸਾਰਾ ਮੋਹਾਲੀ, ਰੋਪੜ ਡਿਸਟ੍ਰਿਕਟ ਤੁਸੀਂ ਕਵਰ ਕਰਦੇ ਆ।
ਬਿਲਕੁਲ।
ਮਤਲਬ ਇਹ ਗੱਲ ਬਿਲਕੁਲ ਤੁਹਾਡੀ ਜਾਇਜ਼ ਹੈ, ਦਰੁਸਤ ਹੈ ਕਿ ਸਾਡੇ ਏਰੀਏ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਇਹ ਜਿਹੜਾ ਨੈਕਸਸ ਹੈ ਬੜਾ ਕਮਜ਼ੋਰ ਹੈ ਤੇ ਵੱਡੇ ਜਿਹੜੇ ਮਤਲਬ ਪੈਡਲਰ ਹੈ, ਬੜੇ ਡਰੱਗ ਤਸਕਰ ਹੈ, ਉਹ ਮਤਲਬ ਗਿਣਵੇਂ ਚੁਣਵੇਂ ਹੈ ਜੀ।
ਬਿਲਕੁਲ ਜੀ।
ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਪਿੰਡ ਦੇ ਸਰਪੰਚਾਂ ਦੀ ਅਪਰੋਚ ਦੀ, ਇਹ ਜਿੰਨੇ ਵੀ ਸਾਡੇ ਨਾਲ ਮੇਰੀ ਟੀਮ, ਜਿੰਨੇ ਸਾਡੇ ਸਾਥੀ ਆਮ ਆਦਮੀ ਪਾਰਟੀ ਦੇ ਬਾਕੀ ਬਲਾਕ ਪ੍ਰਧਾਨ ਆਏ ਹੋਏ ਨੇ ਜਾਂ ਜੋ ਵੀ, ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਸ ਵਾਰ ਬਿਲਕੁਲ ਮਤਲਬ ਨਿਰਪੱਖ ਹੋ ਕੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਹੈ ਕਿ ਸਾਡੇ ਐਂਡ ਤੋਂ ਜਿਹੜੀ ਵੀ ਕੋਈ ਕਿਸੇ ਕਿਸਮ ਦੀ ਰਿਪੋਰਟ ਆਊਗੀ ਨਾ ਜੀ, ਰਾਜਨੀਤਿਕ ਕਿਸੇ ਵੀ ਬਦਲਾਖੋਰੀ ਤੋਂ ਉੱਪਰ ਉੱਠ ਕੇ, ਕਈ ਵਾਰ ਆਮ ਸਾਡੇ ਧੜੇਬਾਜ਼ੀ ਹੁੰਦੀ ਹੈ ਕਿ ਸਰਪੰਚ ਨੇ ਇਹਦਾ ਨਾਂ ਲੈ ਦਿੱਤਾ ਉਹਦਾ, ਬਿਲਕੁਲ ਨਹੀਂ, ਨਿਰਪੱਖ ਹੋ ਕੇ ਜਿਹੜੀ ਸਹੀ ਰਿਪੋਰਟ ਹੈ, ਸਾਡੇ ਕੋਲ ਬੜੇ ਵਧੀਆ ਅਫਸਰ ਆਏ ਨੇ, ਮੋਹਿਤ ਅਗਰਵਾਲ ਜੀ DSP ਸਾਹਿਬ, ਬੜੀ ਉਹਨਾਂ ਦੀ ਪੋਜ਼ੀਟਿਵ ਅਪਰੋਚ ਹੈ ਕਿ ਬਿਲਕੁਲ ਵੀ ਅਸੀਂ ਭਰੋਸਾ ਦਿਲਵਾਇਆ ਉਹਨਾਂ ਨੂੰ ਕਿ ਰਾਜਨੀਤਿਕ ਜਿਹੜੀ ਇੱਕ ਸਾਡੀ ਲਾਈਫ ਹੁੰਦੀ ਹੈ, ਉਹ ਤੋਂ ਅਸੀਂ ਉੱਪਰ ਉੱਠ ਕੇ ਪੋਜ਼ੀਟਿਵ ਤਰੀਕੇ ਦੇ ਨਾਲ ਮਦਦ ਕਰੀਏ। ਸਰਕਾਰ ਮਤਲਬ ਸਿਰਫ ਮੁੱਖ ਮੰਤਰੀ ਸਾਹਿਬ ਨਹੀਂ ਹੈਗੇ, ਸਰਕਾਰ ਦੇ ਅੱਗੇ ਅਲੱਗ-ਅਲੱਗ ਅੰਗ ਨੇ, ਗ੍ਰਾਮ ਪੰਚਾਇਤਾਂ, ਪੁਲਿਸ ਡਿਪਾਰਟਮੈਂਟ, ਲੰਬੜਦਾਰ, ਅਧਿਆਪਕ ਸਾਹਿਬਾਨ, ਸਾਡੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਮਿਲ ਜੁਲ ਕੇ ਹੀ ਸਰਕਾਰ ਹਾਂ ਜੀ। ਸਾਰੇ ਹੀ ਅਗਰ ਆਪਣਾ ਵਧੀਆ ਇੱਕ ਪੋਜ਼ੀਟਿਵ ਰੋਲ ਅਦਾ ਕਰਨ ਤਾਂ ਨਸ਼ਾ ਕੋਈ ਐਡੀ ਬਹੁਤੀ ਬੜੀ ਸਮੱਸਿਆ ਨਹੀਂ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ, ਜੋ ਸਾਡੀਆਂ ਮਾਵਾਂ ਨੇ, ਇਹ ਅਕਸਰ ਅਸੀਂ ਦੇਖਦੇ ਹਾਂ ਆਪਣੇ ਘਰਾਂ ਦੇ ਵਿੱਚ ਕਿ ਬੱਚੇ ਮਾਵਾਂ ਨੂੰ ਲਾਡਲੇ ਆ, ਪਰ ਇਸੇ ਲਾਡ ਪਿਆਰ ਦੇ ਵਿੱਚ ਅਸੀਂ ਕਈ ਵਾਰ ਵਿਗਾੜ ਬੈਠਦੇ ਹਾਂ ਜੀ।
ਬਿਲਕੁਲ।
ਮੈਂ ਮਾਵਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਪਰਦੇ ਪਾਉਣ ਦੀ ਬਜਾਏ ਜੋ ਵੀ ਅਸੀਂ ਪਿੰਡ ਦੇ ਮੋਹਤਬਰ ਹੈ, ਕੋਈ ਸਰਪੰਚ ਸਾਹਿਬਾਨ ਹੈ, ਕੋਈ ਕੁਛ, ਕਿਸੇ ਢੰਗ ਤਰੀਕੇ ਨਾਲ ਜੇ ਕਿਸੇ ਬੱਚੇ ਦੀਆਂ ਆਦਤਾਂ ਵਿਗੜ ਰਹੀਆਂ, ਦੇਰ ਰਾਤ ਤੱਕ ਬਾਹਰ ਘੁੰਮਦਾ ਏ, ਤੁਹਾਨੂੰ ਲੱਗਦਾ ਹੈ ਕਿ ਖਾਣ ਪੀਣ ਦੀਆਂ ਆਦਤਾਂ ਕੋਈ ਵਿਗੜ ਰਹੀਆਂ, ਕੁਛ ਸਰੀਰਕ ਤੌਰ 'ਤੇ ਲੱਗ ਰਿਹਾ ਹੈ ਕਿ ਵੀ ਇਹ ਕਿਸੇ ਗਲਤ ਰਾਹ ਜਾ ਰਿਹਾ, ਤਾਂ ਇਹ ਜ਼ਰੂਰ ਸਰਕਾਰ ਦੇ, ਮਤਲਬ ਪੁਲਿਸ ਪ੍ਰਸ਼ਾਸਨ ਦੇ, ਪੰਚਾਇਤ ਦੇ ਧਿਆਨ 'ਚ ਲਿਆਓ। ਅਸੀਂ 100% ਹੈਲਪ ਕਰਾਂਗੇ, ਭਾਵੇਂ ਕੋਈ ਡਾਕਟਰੀ ਮਦਦ ਹੈ, ਮਤਲਬ ਭਾਵੇਂ ਕੋਈ ਉਹਦੀ ਮਤਲਬ ਬੈਠਣ ਉੱਠਣ ਕਿਤੇ ਗਲਤ ਹੋ ਗਿਆ, ਤਾਂ ਅਸੀਂ ਹਰ ਤਰੀਕੇ ਨਾਲ ਜੀ ਲੋਕਾਂ ਦੇ ਸਹਿਯੋਗ ਲਈ ਤਿਆਰ ਹਾਂ ਜੀ। ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਮਤਲਬ ਮੈਂ ਪਹਿਲੀ ਵਾਰ ਦੇਖ ਰਿਹਾ ਜੀ ਹੁਣ ਤੱਕ, ਬੜੇ ਮਤਲਬ ਅਲੱਗ-ਅਲੱਗ ਢੰਗ ਤਰੀਕਿਆਂ ਦੇ ਨਾਲ ਇਹ ਲੋਕਾਂ ਤੱਕ ਪਹੁੰਚਣ ਦੇ ਯਤਨ ਕੀਤੇ ਜਾ ਰਹੇ, ਜਿਹੜਾ ਬਹੁਤ ਹੀ ਚੰਗਾ ਉੱਦਮ ਹੈ ਜੀ। ਤੇ ਮੈਨੂੰ ਲੱਗਦਾ ਹੈ ਕਿ ਇਹਦੇ ਬੜੇ ਵਧੀਆ ਸੁਚਾਰੂ ਜਿਹੜੇ ਚੰਗੇ ਨਤੀਜੇ ਆ, ਉਹ ਬਾਹਰ ਆਉਣਗੇ ਜੀ।
ਦੇਖੋ ਜੀ ਵੀਰ ਜੀ, ਪਹਿਲਾਂ ਤਾਂ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਸੰਗਤ ਬਾਰੇ ਪਤਾ ਕਰਨਾ ਚਾਹੀਦਾ।
ਵੀ ਸਾਡੇ ਬੱਚੇ ਸੰਗਤ ਕਿਹੜੀ ਹੈ, ਕਿਉਂਕਿ ਜਿਹੜੀ ਉਹਨਾਂ ਦੀ ਚੰਗੀ ਸੰਗਤ ਬੱਚਿਆਂ ਦੀ ਤਾਂ ਚੰਗੇ ਕੰਮ ਕਰਨਗੇ, ਜੇ ਇੱਕ ਵਿੱਚ ਮਾੜਾ ਕਰੇ ਤਾਂ ਚਾਰਾਂ ਨੂੰ ਹੋਰ ਗੱਲ ਲਪੇਟ ਲਊਗਾ ਜੀ ਉਹ। ਬਾਕੀ ਜਿਹੜੀ ਸਰਕਾਰਾਂ ਦੀ ਹੈ, ਦੇਖੋ ਨਸ਼ਾ ਜਿਹੜਾ ਵੀਰ ਜੀ ਕੋਈ 2-3 ਸਾਲ ਤੇ ਨਹੀਂ ਵਿਕਣ ਲੱਗਿਆ, ਇਹ ਕਮ ਸੇ ਕਮ 10-15 ਸਾਲ ਦੀ ਕਹਾਣੀ ਹੈ। ਤੇ ਹੁਣ ਸਾਡੀ ਮਾਨ ਸਰਕਾਰ ਨੇ ਤਾਂ ਇਹਦਾ ਜੜ ਮਤਲਬ ਲੱਕ ਤੋੜਨ ਲਈ ਚੰਗੇ ਉਪਰਾਲੇ ਕਰ ਰਹੀ ਹੈ, ਪਰ ਜਿਹੜੀ ਸਾਡੀ ਪੰਚਾਇਤਾਂ ਹੈ, ਅਸੀਂ ਵੀ ਪਿੰਡਾਂ ਵਿੱਚ ਮਤਲਬ ਨੁੱਕੜ ਨਾਟਕ ਜਾਂ ਬੱਚਿਆਂ ਦਾ ਸਕੂਲਾਂ ਦਾ ਸਹਿਯੋਗ ਲੈ ਕੇ ਇਹਨੂੰ ਪਿੰਡਾਂ ਵਿੱਚ ਜਾਗਰੂਕ ਕਰਕੇ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ।
ਸਭ ਤੋਂ ਪਹਿਲਾਂ ਸ਼ਲਾਘਾਯੋਗ ਕਦਮ ਹੈ ਜਿਹੜਾ ਪੰਜਾਬ ਸਰਕਾਰ ਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਪੰਜਾਬ ਦੇ CM, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਦੇਖ ਕੇ ਨੌਜਵਾਨਾਂ ਨੂੰ ਰੋਣਾ ਆ ਰਿਹਾ ਏ ਜਦੋਂ ਕੋਈ ਸਾਹਮਣੇ ਦੀ ਨਿਕਲਦਾ ਏ, ਨਸ਼ੇ ਦੀ ਤੜਫ ਲੱਗੀ ਹੁੰਦੀ ਆ। ਅਤੇ ਉਸ ਤੋਂ ਬਾਅਦ ਆਪਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸੰਭਾਲੋ, ਕਿਉਂਕਿ ਪਰਿਵਾਰ ਤੋਂ ਜਦੋਂ ਸ਼ਹਿ ਮਿਲਦੀ ਆ ਤਾਂ ਕਿਤੇ ਨਾ ਕਿਤੇ ਬੱਚੇ ਗਲਤ ਸੰਗਤ ਦੇ ਵਿੱਚ ਚੱਲ ਜਾਂਦੇ ਆ, ਜਾਂ ਪਰਿਵਾਰ ਬੱਚੇ ਨੂੰ ਕੁਛ ਇੱਦਾਂ ਇਸ ਤਰੀਕੇ ਦੇ ਨਾਲ ਕਰਦੇ ਆ, ਹੈ ਨਾ, ਤਾਂ ਬੱਚੇ ਬਾਹਰ ਦੀ ਸੰਗਤ ਆ ਜੋ ਅਪਣਾ ਲੈਂਦੇ ਆ। ਗਲਤ ਸੰਗਤ ਬੱਚੇ ਨੂੰ ਗਲਤ ਰਸਤੇ ਪਾ ਦਿੰਦੀ ਆ। ਸੋ ਗੱਲ ਇਹੀ ਆ ਵੀ ਚੰਗੀ ਸੰਗਤ ਜਦੋਂ ਹੋਊਗੀ ਤਾਂ ਬੱਚੇ ਆਪਾਂ ਚੰਗੀ ਸੰਗਤ ਦੇ ਵਿੱਚ ਚੰਗਾ ਅਪਣਾਉਣਗੇ, ਕੁਛ ਨਾ ਕੁਛ ਚੰਗਾ ਸਿੱਖਣਗੇ। ਬੱਚਿਆਂ ਨੂੰ, ਯੂਥ ਨੂੰ, ਸਾਡੇ ਨੂੰ ਇਹੀ ਅਪੀਲ ਆ ਕਿ ਦੋਸਤੋ ਵੀ ਇਹ ਕੰਮ ਛੱਡੀਏ, ਆਓ ਆਪਾਂ ਖੇਡਾਂ ਵੱਲ, ਆਪਾਂ ਪੜ੍ਹਾਈ ਵੱਲ ਲੱਗੀਏ, ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੀਏ ਹੋਰਾਂ ਸੂਬਿਆਂ ਨਾਲੋਂ। ਦੇਸ਼ ਦੇ ਵਿੱਚ ਨੰਬਰ 1 ਸੂਬਾ ਕਰੀਏ, ਦੇਸ਼ਾਂ ਦੇ ਵਿੱਚ, ਵਰਲਡ ਦੇ ਵਿੱਚ ਵੀ ਆਪਾਂ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਹਾਂ, ਕਿਉਂਕਿ ਸਾਡਾ ਯੂਥ ਬਹੁਤ ਕਾਬਲ ਆ ਅਤੇ ਛੋਟੀਆਂ ਉਮਰਾਂ ਦੇ ਵਿੱਚ ਵੱਡੀਆਂ ਕਾਮਯਾਬੀਆਂ ਹਾਸਲ ਕਰਨ ਵਾਲੇ ਮੁੰਡੇ ਆ ਸਾਡੇ। ਸੋ ਇਹੀ ਅਪੀਲ ਆ ਵੀ ਦੋਸਤੋ ਆਓ ਰਲ ਕੇ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ, ਤਾਂ ਜੋ ਇਸ ਮੁਹਿੰਮ ਨੂੰ, ਨਸ਼ਿਆਂ ਨੂੰ ਠੱਲ੍ਹ ਪਾਈਏ ਅਤੇ ਆਪਾਂ ਚੰਗੇ ਪੰਜਾਬ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਤੇ ਮੋਹਤਬਰ ਬੰਦਿਆਂ ਨਾਲ ਤੁਹਾਡੀ ਮੀਟਿੰਗ ਹੋਈ ਹੈ, ਕਿਸ ਪਰਪਸ ਵਾਸਤੇ ਮੀਟਿੰਗ ਹੋਈ ਹੈ ਤੇ ਕੀ ਅੱਜ ਮੁੱਦੇ ਸੀ?
ਇਹ ਹੈ ਜੀ, ਸਾਡੀਆਂ ਰੈਗੂਲਰ ਹੀ ਮੀਟਿੰਗਸ ਜਿਹੜੀਆਂ ਹੈਗੀਆਂ ਨੇ ਸਾਰਿਆਂ ਨਾਲ ਚੱਲਦੀਆਂ ਆ ਰਹੀਆਂ ਨੇ, ਜਿੰਨੇ ਵੀ ਇਲਾਕੇ ਦੇ ਵਿੱਚ ਚੁਣਿੰਦਾ ਨੁਮਾਇੰਦੇ ਹੈਗੇ ਨੇ ਜਾਂ ਮੋਤਬਰ ਇਲਾਕੇ ਦੇ ਬੰਦੇ ਨੇ। ਇਹਦੇ ਸੰਬੰਧ 'ਚ ਅਸੀਂ ਪਹਿਲਾਂ ਪਿੰਡ ਪਿੰਡ ਜਾ ਕੇ ਵੀ ਜਿਹੜੀਆਂ ਮੀਟਿੰਗਸ ਕੀਤੀਆਂ ਸੀਗੀਆਂ। ਹੁਣ ਕਈ ਮੋਤਬਰ ਬੰਦਿਆਂ ਦੀ ਇਕੱਠੀ ਹੈਗੀ ਹੈ ਜਿਹੜੀ, ਉਹਨਾਂ ਦੀ ਵੀ ਮੀਟਿੰਗ ਕੀਤੀ ਹੈ। ਪਰਪਸ ਇਹੀ ਹੈ ਕਿ ਇਲਾਕੇ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਜਿਹੜੀ ਚੀਜ਼ ਦੀ ਹੈਗੀ ਹੈ, ਕ੍ਰਾਈਮ ਹੈਗਾ, ਕੁਛ ਹੈਗਾ, ਉਹ ਸਾਨੂੰ ਰਿਪੋਰਟ ਕਰਨ 'ਚ ਉਹਨਾਂ ਨੂੰ ਸੌਖ ਮਹਿਸੂਸ ਹੋਵੇ। ਦੂਜਾ ਜਿਹੜਾ ਸਭ ਤੋਂ ਮੇਨ ਇਨੀਸ਼ੀਏਟਿਵ ਪੰਜਾਬ ਸਰਕਾਰ ਦਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਸਾਰਿਆਂ ਨੂੰ ਇਹਨਾਂ ਤੋਂ ਕੋਆਪਰੇਸ਼ਨ ਸੀਕ ਕੀਤੀ ਹੈ ਕਿ ਤੁਸੀਂ ਵੀ ਸਾਨੂੰ ਜਿਹੜੀ ਹੈਗੀ ਹੈ ਵੱਧ ਤੋਂ ਵੱਧ ਜਿਹੜੀ ਕੋਈ ਜਾਣਕਾਰੀ ਮਿਲ ਸਕੇ ਜਾਂ ਕੁਛ ਜਿਹੜਾ ਹੈਗਾ ਇਹਨਾਂ ਵੱਲੋਂ ਕੋਈ ਪੋਜ਼ੀਟਿਵ ਸੁਸਾਇਟੀ ਦਾ ਰਿਸਪੌਂਸ ਸਾਨੂੰ ਆਵੇ, ਕਿਉਂਕਿ ਸੁਸਾਇਟੀ ਦੀ ਓਵਰਆਲ ਜੰਗ ਹੈ ਜੀ ਇਹ। ਤੋ ਇਹ ਜੰਗ ਨੂੰ ਜੇ ਆਪਾਂ ਸਾਰੇ ਰਲ ਕੇ ਲੜਾਂਗੇ ਤਾਂ ਆਪਾਂ ਇਹਨੂੰ ਜੜ੍ਹੋਂ ਖਤਮ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਸਾਡੀ ਇਹਨਾਂ ਨੂੰ ਸਹਿਯੋਗ ਦੀ ਮੰਗ ਸੀਗੀ, ਉਹਨਾਂ ਨਾਲ ਕੀਤੀ ਹੈ ਜੀ। ਅਤੇ ਬਾਕੀ ਜਿਹੜਾ ਉਹਨਾਂ ਵੱਲੋਂ ਵੀ ਬਹੁਤ ਵਧੀਆ ਅਤੇ ਪੋਜ਼ੀਟਿਵ ਰਿਸਪੌਂਸ ਆਇਆ, ਉਹਨਾਂ ਵੱਲੋਂ ਬੜੀਆਂ ਚੰਗੀਆਂ ਗੱਲਾਂ, ਹੋਰ ਸੁਝਾਅ ਵੀ ਦਿੱਤੇ ਗਏ ਨੇ, ਜਿਨ੍ਹਾਂ ਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਅੱਗੇ ਜੋੜਾਂਗੇ ਵੀ।
ਤੇ ਇਸ ਤਰੀਕੇ ਦੇ ਸੰਬੰਧ ਦੇ ਵਿੱਚ ਸਾਡੀ ਜਿਹੜੀ ਹੈ ਮੀਟਿੰਗ ਹੋਈ ਹੈ।
ਸਰ, ਕੋਈ ਇਸ ਤਰੀਕੇ ਦਾ ਨਸ਼ਾ ਤਸਕਰ ਵੀ ਤੁਹਾਡੇ ਇਸ ਏਰੀਏ ਦੇ ਵਿੱਚ ਹੈ ਕਿ ਜਿਹਦਾ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਕਈ ਜਗ੍ਹਾ ਨਸ਼ਾ ਤਸਕਰਾਂ ਵੱਲੋਂ ਬਣਾਏ ਘਰ ਤੋੜੇ ਜਾ ਰਹੇ ਨੇ, ਪ੍ਰਾਪਰਟੀ ਉਹਨਾਂ ਦੀ ਸੀਜ਼ ਕੀਤੀ ਜਾ ਰਹੀ ਹੈ, ਇਸ ਤਰੀਕੇ ਦਾ ਕੋਈ ਹੈ ਸਰ?
ਇਹ ਆਇਡੈਂਟੀਫਾਈ ਕਰ ਰਹੇ ਹਾਂ ਜੀ ਅਸੀਂ। ਜਦੋਂ ਜਿਹਦੀ ਕੋਈ ਇਹੋ ਜਿਹੀ ਲੀਗਲ ਅਵੈਧ ਪ੍ਰਾਪਰਟੀ ਆਇਡੈਂਟੀਫਾਈ ਹੋਊਗੀ ਤਾਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਅੱਛਾ, ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਹੈ ਜੀ ਵੀ ਚੰਗੇ ਰਸਤੇ ਪਓ ਤੇ ਇਹੋ ਜਿਹੀ ਗੱਲਬਾਤ ਜਿਹੜੀ ਹੈਗੀ ਹੈ ਮਾੜੇ ਪਾਸੇ ਜਿਹੜਾ ਹੈਗਾ ਤੁਸੀਂ ਇਹਨੂੰ ਗੁਰੇਜ਼ ਕਰੋ ਜਾਣ ਤੋਂ। ਦੇਖੋ, ਇਹਦੇ ਨਾਲ ਇਹੀ ਹੈ ਕਿ ਤੁਹਾਡੀ ਆਪਦੀ ਜਿਹੜੀ ਬੰਦੇ ਕੰਜ਼ਿਊਮਰ ਨੇ, ਤੁਹਾਡੀ ਹੈਲਥ ਖਰਾਬ ਹੁੰਦੀ ਹੈ, ਤੁਹਾਡਾ ਪਰਿਵਾਰ ਖਰਾਬ ਹੁੰਦਾ, ਸਾਰਾ ਉਜੜਦਾ ਹੈ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹਦੇ ਨਾਲ ਤੁਹਾਡੀ ਜ਼ਿੰਦਗੀ ਕੁਝ ਸਾਲਾਂ ਦੀ ਰਹਿ ਜਾਂਦੀ ਹੈ। ਤਾਂ ਨਸ਼ੇ ਦੇ ਵਿੱਚ ਜਿਹੜਾ ਹੈਗਾ ਉਹ ਨਾ ਪਓ, ਇਹਦਾ ਕੋਈ ਫਿਊਚਰ ਨਹੀਂ ਹੈਗਾ। ਤਸਕਰਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਅਲਟੀਮੇਟਲੀ ਤੁਹਾਡੀਆਂ ਪ੍ਰਾਪਰਟੀਆਂ ਫਰੀਜ਼ ਹੁੰਦੀਆਂ ਨੇ, ਇਲੀਗਲ ਪ੍ਰਾਪਰਟੀਆਂ ਡਿਸਟਰਕਟ ਵੀ ਹੁੰਦੀਆਂ ਨੇ, ਤੁਸੀਂ ਸਜ਼ਾਵਾਂ ਵੀ ਕੱਟਦੇ ਹੋ, ਪਰਿਵਾਰ ਵੀ ਬਦਨਾਮੀ ਖੱਟਦੇ ਹੋ, ਤਾਂ ਇਹ ਕੋਈ ਕਾਰੋਬਾਰ ਨਹੀਂ ਹੈਗਾ। ਇਹ ਜਿਹੜਾ ਗੋਰਖ ਧੰਦਾ ਜਿਹੜਾ ਤੁਸੀਂ ਸੋਚਦੇ ਹੋ ਵੀ ਇਹ ਇੱਕ ਇਨਕਮ ਸੋਰਸ ਹੈਗਾ, ਇਹ ਜਿਹੜਾ ਹੈਗਾ ਇਹ ਕ੍ਰਾਈਮ ਹੈਗਾ, ਇਹਦੇ ਵਿੱਚ ਬਿਲਕੁਲ ਨਾ ਪਓ। ਹੋਰ ਬਹੁਤ ਤਰੀਕਿਆਂ ਨੇ ਜਿਨ੍ਹਾਂ ਤੋਂ ਤੁਸੀਂ ਕੁਝ ਅਰਨ ਕਰ ਸਕਦੇ ਹੋ, ਪਰ ਉਹ ਤੁਹਾਡੀ ਮਿਹਨਤ ਦੀ ਕਮਾਈ ਹੋਊਗੀ, ਉਹ ਤੁਹਾਨੂੰ ਫਲੂਗੀ। ਇਹ ਚੀਜ਼ ਨੇ ਜਿਹੜਾ ਹੈਗਾ ਤੁਹਾਨੂੰ ਕੁਝ ਨਹੀਂ ਦੇਣਾ, ਇਸ ਕਰਕੇ ਇਹਨੂੰ ਅਵੋਇਡ ਕਰੋ।